ਪਿਆਰੇ ਬੱਚੋ, ਅੱਜ ਆਪਾਂ Class fourth ਗਣਿਤ ਦੀ ਦੁਨੀਆ ਚੈਪਟਰ ਨੰਬਰ ਛੇ ਤੇ Excercise ਛੇ ਪੁਆਇੰਟ ਪੰਜ ਕਰਾਂਗੇ। ਚਲੋ ਪਹਿਲਾ ਸਵਾਲ ਕਰਦੇ ਹਾਂ ਬੱਚੋ, ਸ਼ੁਰੂ ਕਰਦੇ ਹਾਂ। ਜਨਵਰੀ ਦੋ ਹਜ਼ਾਰ ਸੋਲਾਂ ਅਤੇ ਜਨਵਰੀ ਦੋ ਹਜ਼ਾਰ ਅਠਾਰਾਂ ਵਿੱਚ ਕਿੰਨੇ ਐਤਵਾਰ ਹਨ, ਉਹ ਦੱਸਣੇ ਨੇ। ਦੇਖੋ, ਜਨਵਰੀ ਦੋ ਹਜ਼ਾਰ ਸੋਲਾਂ 'ਚ ਪਹਿਲੇ ਦੇਖੋ ਬੱਚੋ ਕਿੰਨੇ ਐਤਵਾਰ ਨੇ। ਆਹ ਜਨ ਸੋਲਾਂ ਦਾ ਹੈ ਜਿਹੜਾ ਕੈਲੰਡਰ, ਇਸੇ ਸਾਈਡ 'ਚ ਦੇਖੋ ਐਤਵਾਰ ਤੁਹਾਨੂੰ ਦਿਖ ਰਹੇ ਹੋਣੇ। ਐਤਵਾਰ ਕਿੰਨੇ ਆ ਬੱਚੋ? ਐਤਵਾਰ ਇਸ 'ਚ ਜਿਹੜਾ ਨੀਚੇ ਵਾਲਾ ਕੈਲੰਡਰ ਉਹ ਦੋ ਹਜ਼ਾਰ ਸੋਲਾਂ ਦਾ, ਇਸ 'ਚ ਐਤਵਾਰ ਦੇਖੋ ਬੱਚੋ, ਇੱਕ ਤਿੰਨ ਜਨਵਰੀ ਦਾ, ਇੱਕ ਦਸ ਦਾ, ਇੱਕ ਸਤਾਰਾਂ ਦਾ, ਇੱਕ ਚੌਵੀ ਦਾ, ਇੱਕ ਇਕੱਤੀ ਦਾ। ਕਿੰਨੇ ਹੋ ਗਏ ਬੱਚੋ? ਪੰਜ ਐਤਵਾਰ ਹੋ ਗਏ, ਹੈ ਨਾ? ਪੰਜ ਐਤਵਾਰ ਹੋ ਗਏ। ਤੇ ਜਨਵਰੀ ਦੋ ਹਜ਼ਾਰ ਅਠਾਰਾਂ ਜਿਹੜਾ ਉੱਪਰ ਦਾ ਹੈ, ਉੱਪਰ ਵਾਲਾ ਬੱਚੋ, ਇਸ 'ਚ ਦੇਖੋ ਇੱਕ ਸੱਤ ਦਾ ਹੈ, ਇੱਕ ਚੌਦਾਂ ਦਾ ਹੈ, ਇੱਕ ਇੱਕੀ ਦਾ, ਇੱਕ ਅਠਾਈ ਦਾ। ਨਾਲ ਤੁਹਾਨੂੰ ਕੈਲੰਡਰ ਵੀ ਦਿਖ ਰਿਹਾ ਹੋਣਾ, ਠੀਕ ਹੈ ਬੱਚੋ? ਆਹ ਦੇਖੋ, ਮੈਂ ਜ਼ੂਮ ਕਰਕੇ ਵੀ ਤੁਹਾਨੂੰ ਦਿਖਾ ਰਿਹਾ, ਠੀਕ ਹੈ। ਤਾਂ ਕਿੰਨੇ ਐਤਵਾਰ ਹੋ ਗਏ ਬੱਚੋ? ਪੰਜ ਦੋ ਹਜ਼ਾਰ ਸੋਲਾਂ 'ਚ, ਚਾਰ ਦੋ ਹਜ਼ਾਰ ਅਠਾਰਾਂ 'ਚ। ਸਵਾਲ ਨੰਬਰ ਦੂਜਾ, ਸਾਲ ਦੋ ਹਜ਼ਾਰ ਅਠਾਰਾਂ ਵਿੱਚ ਆਜ਼ਾਦੀ ਦਾ ਦਿਨ ਕਿਹੜੇ ਦਿਨ ਆਵੇਗਾ? ਸਾਲ ਦੋ ਹਜ਼ਾਰ ਅਠਾਰਾਂ 'ਚ ਆਜ਼ਾਦੀ ਕਦੋਂ ਹੁੰਦੀ ਹੈ ਬੱਚੋ? ਕਦੋਂ ਹੋਈ ਸੀ ਆਪਾਂ, ਕਦੋਂ ਮਨਾਉਂਦੇ ਆਪਾਂ ਆਜ਼ਾਦੀ ਦਾ ਦਿਨ? ਪੰਦਰਾਂ ਅਗਸਤ ਨੂੰ। ਦੇਖੋ, ਪੰਦਰਾਂ ਅਗਸਤ ਦੋ ਹਜ਼ਾਰ ਅਠਾਰਾਂ ਦਾ ਦੇਖੋ, ਦੋ ਪੰਦਰਾਂ ਅਗਸਤ ਜਿਹੜੀ ਹੈ ਉਹ ਬੁੱਧਵਾਰ ਦੀ ਹੈ। ਕਦੋਂ ਦੀ ਹੈ ਬੱਚੋ? ਬੁੱਧਵਾਰ ਦੀ ਹੈ। ਤੇ ਅਪ੍ਰੈਲ ਦੋ ਹਜ਼ਾਰ ਅਠਾਰਾਂ ਦਾ ਪਹਿਲਾ ਸੋਮਵਾਰ ਕਿੰਨੀ ਤਰੀਕ ਨੂੰ ਹੈ? ਅਪ੍ਰੈਲ ਦੋ ਹਜ਼ਾਰ ਅਠਾਰਾਂ, ਇਹ ਦੋ ਹਜ਼ਾਰ ਅਠਾਰਾਂ ਦਾ ਹੀ ਕੈਲੰਡਰ ਚੱਲ ਰਿਹਾ ਬੱਚੋ। ਅਪ੍ਰੈਲ ਦੋ ਹਜ਼ਾਰ ਅਠਾਰਾਂ ਦਾ ਪਹਿਲਾ ਸੋਮਵਾਰ ਦੇਖੋ ਦੋ ਤਰੀਕ ਦਾ ਹੈ, ਹੈ ਨਾ? ਦੋ ਤਰੀਕ ਦਾ, ਦੋ ਤਰੀਕ ਦਾ ਜਿਹੜਾ ਪਹਿਲਾ ਸੋਮਵਾਰ। ਸਵਾਲ ਨੰਬਰ ਚਾਰ ਬੱਚੋ, ਫਰਵਰੀ ਦੋ ਹਜ਼ਾਰ ਸੋਲਾਂ ਤੇ ਫਰਵਰੀ ਦੋ ਹਜ਼ਾਰ ਅਠਾਰਾਂ ਵਿੱਚ ਕਿੰਨੇ ਦਿਨ ਹਨ? ਇਸ ਤੋਂ ਤੁਸੀਂ ਕੀ ਨਤੀਜਾ ਕੱਢਿਆ? ਵੀ ਕੀ ਨਤੀਜਾ ਕੱਢਿਆ ਤੁਸੀਂ? ਆਹ ਦੇਖ, ਆਪ ਦੱਸਣਾ ਆਪਾਂ। ਦੇਖੋ, ਪਹਿਲੇ ਜਨਵਰੀ ਦੋ ਫਰਵਰੀ ਦੋ ਹਜ਼ਾਰ ਸੋਲਾਂ 'ਚ ਦੇਖਦੇ ਆਪਾਂ। ਫਰਵਰੀ ਦੋ ਹਜ਼ਾਰ ਸੋਲਾਂ 'ਚ ਆਪਾਂ ਨੇ ਦਿਨ ਦੇਖਣੇ ਕਿੰਨੇ ਆ ਬੱਚੋਂ? ਉਨੱਤੀ ਹੈ। ਤੇ ਫਰਵਰੀ ਦੋ ਹਜ਼ਾਰ ਅਠਾਰਾਂ 'ਚ ਅਠਾਈ ਦਿਨ ਹੈ, ਠੀਕ ਹੈ। ਤੇ ਆਪਾਂ ਤੋਂ ਕੀ ਆਪਾਂ ਨੇ ਪਹਿਲੇ ਵੀ ਸਿੱਖਿਆ, ਜਿਹੜਾ ਦੋ ਹਜ਼ਾਰ ਸੋਲਾਂ ਇਹ ਚਾਰ ਤੋਂ ਭਾਗ ਹੁੰਦਾ, ਇਹਦਾ ਮਤਲਬ ਕੀ ਹੈ? ਇਹ ਲੀਪ ਈਅਰ ਹੈ। ਤੇ ਦੋ ਹਜ਼ਾਰ ਅਠਾਰਾਂ ਚਾਰ ਤੋਂ ਭਾਗ ਨਹੀਂ ਹੁੰਦਾ, ਇਹ ਜਿਹੜਾ ਲੀਪ ਈਅਰ ਨਹੀਂ ਹੈ। ਜਿਹੜਾ ਲੀਪ ਈਅਰ ਹੁੰਦਾ ਉਸ 'ਚ ਉਨੱਤੀ ਦਿਨ ਹੁੰਦੇ ਨੇ। ਸਵਾਲ ਨੰਬਰ ਪੰਜ ਬੱਚੋ, ਸਾਲ ਦੋ ਹਜ਼ਾਰ ਅਠਾਰਾਂ ਦੇ ਅਖੀਰਲੇ ਸ਼ੁੱਕਰਵਾਰ ਨੂੰ ਕਿੰਨੀ ਤਰੀਕ ਹੈ? ਸਾਲ ਦੋ ਹਜ਼ਾਰ ਅਠਾਰਾਂ, ਸਾਲ ਦੋ ਹਜ਼ਾਰ ਅਠਾਰਾਂ ਹੀ ਹੈ, ਇਹਦਾ ਅਖੀਰਲਾ ਜਿਹੜਾ ਦਸੰਬਰ ਦਾ, ਦਸੰਬਰ ਦਾ ਜਿਹੜਾ ਸ਼ੁੱਕਰਵਾਰ ਹੈ, ਆਖਰੀ ਸ਼ੁੱਕਰਵਾਰ ਜਿਹੜਾ ਹੈ, ਅਖੀਰਲਾ ਸ਼ੁੱਕਰਵਾਰ ਜਿਹੜਾ ਹੈ ਉਹ ਕਿੰਨੀ ਤਰੀਕ ਨੂੰ ਹੈ? ਉਹ ਬੱਚੋ ਅਠਾਈ ਤਰੀਕ ਨੂੰ ਹੈ। ਕਿੰਨਾ? ਅਠਾਈ ਦਸੰਬਰ ਨੂੰ, ਠੀਕ ਹੈ ਬੱਚੋ। ਅੱਗੇ ਦੇਖੋ, ਸਵਾਲ ਨੰਬਰ ਛੇ, ਜਨਵਰੀ ਇੱਕ ਜਨਵਰੀ ਦੋ ਹਜ਼ਾਰ ਅਠਾਰਾਂ ਤੇ ਇਕੱਤੀ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਕਿਹੜਾ ਦਿਨ ਹੈ? ਦੇਖੋ, ਦੋ ਹਜ਼ਾਰ ਅਠਾਰਾਂ ਦੀ ਇਕੱਤੀ ਦਸੰਬਰ ਨੂੰ ਦੇਖੋ ਕਿਹੜਾ ਹੈ? ਸੋਮਵਾਰ ਹੈ। ਤੇ ਇੱਕ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ ਦੇਖੋ ਬੱਚੋ, ਕਿਹੜਾ ਹੈ ਦਿਨ? ਇੱਕ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ ਸੋਮਵਾਰ ਹੈ ਬੱਚੋ, ਦੋਨੇ ਹੀ ਸੋਮਵਾਰ। ਸਵਾਲ ਨੰਬਰ ਸੱਤਵਾਂ ਬੱਚੋ, ਦਿਨਾਂ ਵਾਲੇ ਇਕੱਤੀ ਦਿਨਾਂ ਵਾਲੇ ਮਹੀਨੇ ਕਿਹੜੇ ਹਨ? ਇਹ ਆਪਾਂ ਨੂੰ ਪਤਾ ਹੀ ਹੈ ਸਾਰੇ ਬੱਚੋ, ਕਿਹੜੇ ਨੇ? ਜਨਵਰੀ, ਮਾਰਚ, ਮਈ, ਜੁਲਾਈ, ਅਗਸਤ, ਅਕਤੂਬਰ ਤੇ ਦਸੰਬਰ। ਠੀਕ ਹੈ। ਸਵਾਲ ਨੰਬਰ ਅੱਠ ਬੱਚੋ, ਕੈਲੰਡਰ ਤੋਂ ਆਪਣੇ ਜਨਮ ਦਿਨ ਵਾਲੀ ਤਰੀਕ ਨੂੰ ਮਹੀਨਾ ਲੱਭੋ, ਤਰੀਕ ਅਤੇ ਮਹੀਨਾ ਲੱਭੋ ਅਤੇ ਦਿਨ ਵੀ ਲਿਖੋ। ਤੁਸੀਂ ਆਪ ਦਾ ਜਨਮ ਦਿਨ ਦੇਖਣਾ ਬੱਚੋ, ਕਿਹੜੇ ਮਹੀਨੇ ਦੇ ਕਿਹੜੀ ਤਰੀਕ ਨੂੰ ਤੇ ਕਿਹੜੇ ਦਿਨ ਹੈ। ਠੀਕ ਹੈ। ਇਹ ਤੁਸੀਂ ਜਿਵੇਂ ਮੈਂ ਕਹਿੰਦਾ ਕਿਸੇ ਦਾ, ਜੇ ਆਪਾਂ ਕਹੀਏ ਵੀ ਛੱਬੀ ਜਨਵਰੀ ਨੂੰ ਹੈ, ਤਾਂ ਛੱਬੀ ਜਨਵਰੀ ਨੂੰ ਦੇਖੋ ਬੱਚੋ, ਤਰੀਕ ਛੱਬੀ ਹੈ, ਦਿਨ ਕਿਹੜਾ ਹੈ? ਸ਼ੁੱਕਰਵਾਰ ਹੈ। ਠੀਕ ਹੈ, ਤੇ ਮਹੀਨਾ ਜਨਵਰੀ ਹੋ ਗਿਆ। ਠੀਕ ਹੈ ਬੱਚੋ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਬੱਚੋ। Thank you.